ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਅੱਜ ਫੇਰ ਤੋਂ ਲੈ ਕੇ ਜੁੜਿਆ ਤੇ ਬਹੁਤ ਚੰਗੀ ਲੱਗੂਗੀ ਇਹ ਵੀ ਕਹਾਣੀ ਤੁਹਾਨੂੰ। ਇਹ ਇੱਕ ਪਿੰਡ ਦੀ ਕਹਾਣੀ ਆ। ਪਿੰਡ ਦੇ ਖੂਹ ਦੇ ਵਿੱਚ ਕੀ ਹੁੰਦਾ ਕਿ ਤਿੰਨ ਕੁੱਤੇ ਨਾ ਮਰ ਕੇ ਡਿੱਗ ਜਾਂਦੇ ਆ ਤੇ ਜਦੋਂ ਉਹ ਦਿਨ ਬੀਤਦੇ ਆ, ਪਿੰਡ ਵਾਲੇ ਇਹ ਨੋਟ ਕਰਦੇ ਆ ਵੀ ਸਾਰੇ ਪਾਸੇ ਬਹੁਤ ਜ਼ਿਆਦਾ ਬਦਬੂ ਆਈ ਜਾਂਦੀ ਆ। ਉਹ ਦੇਖਦੇ ਆ ਵੀ ਖੂਹ ਦੇ ਵਿੱਚ ਨਾ ਤਿੰਨ ਕੁੱਤੇ ਗਿਰੇ ਹੋਏ ਆ ਮਰ ਕੇ। ਉਹ ਹੁਣ ਬਦਬੂ ਤੋਂ ਪਰੇਸ਼ਾਨ ਹੋ ਗਏ ਪਿੰਡ ਵਾਲੇ। ਬਹੁਤ ਕੁਝ ਯਤਨ ਕਰਦੇ ਨੇ ਉਹ ਕਿ ਬਦਬੂ ਚਲੀ ਜਾਵੇ ਕਿਸੇ ਤਰ੍ਹਾਂ, ਬਦਬੂ ਨਹੀਂ ਜਾਂਦੀ। ਆਖਿਰ ਸਾਰਾ ਪਿੰਡ ਨਾ ਇਕੱਠਾ ਹੋ ਕੇ ਫੈਸਲਾ ਕਰਦਾ। ਇੱਕ ਬੰਦਾ ਕਹਿੰਦਾ ਵੀ ਨਾਲ ਦੇ ਦੋ ਪਿੰਡ ਛੱਡ ਕੇ ਨਾ ਇੱਕ ਸੰਤ ਮਹਾਤਮਾ ਵਾ, ਵੀ ਆਪਾਂ ਉਹਦੇ ਕੋਲ ਚੱਲਦੇ ਆ, ਉਹ ਆਪਾਂ ਨੂੰ ਕੋਈ ਰਾਹ ਪਾਊਗਾ, ਇਹਦਾ ਹੱਲ ਜ਼ਰੂਰ ਦੱਸੂਗਾ। ਤੇ ਕੁਝ ਜਿਹੜੇ ਬੰਦੇ ਆ ਪਿੰਡ ਦੇ, ਉਹ ਇਕੱਠੇ ਹੋ ਕੇ ਉਹ ਸੰਤ ਮਹਾਤਮਾ ਦੇ ਕੋਲ ਪਹੁੰਚ ਜਾਂਦੇ ਆ। ਉਹਦੇ ਕੋਲ ਜਾ ਕੇ ਸਾਰੀ ਕਹਾਣੀ ਦੱਸਦੇ ਆ ਵੀ ਸਾਡੇ ਪਿੰਡ ਦੇ ਵਿੱਚ ਇੱਦਾਂ ਕੁੱਤੇ ਮਰੇ ਨੇ ਜੀ, ਉਹਨਾਂ ਦੀ ਜਿਹੜੀ ਬਦਬੂ ਬਹੁਤ ਜ਼ਿਆਦਾ ਆ ਰਹੀ ਆ ਸਾਰੇ ਪਾਸੇ। ਉਹ ਸੰਤ ਮਹਾਤਮਾ ਕਹਿੰਦਾ ਕੋਈ ਗੱਲ ਨਹੀਂ ਵੀ ਇਸ ਮਸਲੇ ਦਾ ਹੱਲ ਹੋ ਜਾਊਗਾ, ਇੱਕ ਕੰਮ ਕਰੋ, ਗੰਗਾ ਜਲ ਲੈ ਕੇ ਨਾ ਉਸ ਖੂਹ ਦੇ ਵਿੱਚ ਪਾ ਦਿਓ ਥੋੜ੍ਹਾ ਜਿਹਾ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਪਿੰਡ ਵਾਲੇ ਖੁਸ਼ੀ-ਖੁਸ਼ੀ ਵਾਪਸ ਆ ਜਾਂਦੇ ਨੇ ਕਿ ਚਲੋ ਹੁਣ ਇਹ ਮਸਲੇ ਦਾ ਹੱਲ ਹੋ ਜਾਊਗਾ, ਤੇ ਉਹ ਗੰਗਾ ਜਲ ਲੈ ਕੇ ਉੱਦਾਂ ਹੀ ਖੂਹ ਦੇ ਉੱਤੇ ਪਾ ਦਿੰਦੇ ਨੇ। ਅਗਲੇ ਦਿਨ ਉਹਨਾਂ ਨੂੰ ਲੱਗਦਾ ਵੀ ਬਦਬੂ ਗਾਇਬ ਹੋ ਗਈ ਹੋਊਗੀ, ਪਰ ਨਹੀਂ, ਬਦਬੂ ਨਹੀਂ ਜਾਂਦੀ। ਇੱਕ ਦਿਨ, ਦੋ ਦਿਨ ਫੇਰ ਨਿਕਲ ਜਾਂਦੇ ਆ, ਬਦਬੂ ਉੱਦਾਂ ਦੀ ਉੱਦਾਂ ਹੀ ਸੀਗੀ। ਉਹ ਫੇਰ ਸੰਤ ਮਹਾਤਮਾ ਦੇ ਕੋਲ ਜਾਣ ਦਾ ਫੈਸਲਾ ਕਰਦੇ ਆ। ਉਹ ਕਹਿੰਦੇ ਆ ਜੀ ਗੰਗਾ ਜਲ ਨੇ ਕੰਮ ਨਹੀਂ ਕੀਤਾ। ਸੰਤ ਮਹਾਤਮਾ ਕਹਿੰਦਾ ਕੋਈ ਗੱਲ ਨਹੀਂ, ਆਪਾਂ ਇੱਕ ਹਵਨ ਕਰਾ ਦਿੰਦੇ ਆ, ਮੈਂ ਤੁਹਾਨੂੰ ਸਮੱਗਰੀ ਦੱਸ ਦਿੰਦਾ, ਕੋਈ ਪੰਡਤ ਬੁਲਾ ਕੇ ਉਸ ਖੂਹ ਦੇ ਆਲੇ ਦੁਆਲੇ ਇੱਕ ਹਵਨ ਕਰਾ ਦਿਓ। ਤੇ ਉਹ ਸਾਰੀ ਜਿਹੜੀ ਖੁਸ਼ਬੂ ਵਾਲੀ ਸਮੱਗਰੀ ਜਾਂ ਹੋਰ ਜਿਹੜੀ ਵੀ ਹਵਨ ਦੀ ਸਮੱਗਰੀ ਸੀ ਉਹ ਲਿਖਾ ਕੇ ਉਹਨਾਂ ਨੂੰ ਉੱਥੋਂ ਭੇਜ ਦਿੰਦਾ। ਪਿੰਡ ਵਾਲੇ ਉਹ ਵੀ ਕਰ ਲੈਂਦੇ ਆ, ਹਵਨ ਕਰਾ ਲੈਂਦੇ ਆ, ਤਰ੍ਹਾਂ ਤਰ੍ਹਾਂ ਦੀ ਸਮੱਗਰੀ ਜਿਹੜੀ ਖੂਹ ਦੇ ਵਿੱਚ ਪਾਈ ਜਾਂਦੀ ਆ। ਹੁਣ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਬਦਬੂ ਗਾਇਬ ਹੋ ਜੂਗੀ। ਅਗਲਾ ਦਿਨ ਚੜ੍ਹਦਾ ਜੀ, ਬਦਬੂ ਫੇਰ ਉੱਦਾਂ ਦੀ ਉੱਦਾਂ ਹੀ ਸੀ। ਹੁਣ ਲੋਕ ਬੜੇ ਪਰੇਸ਼ਾਨ ਸੀਗੇ ਕਿ ਗੰਗਾ ਜਲ ਵੀ ਪਾ ਲਿਆ, ਹਵਨ ਵੀ ਕਰਾ ਲਿਆ, ਪਰ ਬਦਬੂ ਨਹੀਂ ਗਈ। ਉਹ ਫੇਰ ਸੰਤ ਮਹਾਤਮਾ ਦੇ ਕੋਲ ਕੁਝ ਲੋਕ ਇਕੱਠੇ ਹੋ ਕੇ ਜਾਂਦੇ ਨੇ। ਉਹ ਕਹਿੰਦੇ ਨੇ ਜੀ ਨਹੀਂ, ਹੱਲ ਨਹੀਂ ਹੋਇਆ ਜੀ ਮਸਲਾ, ਬਦਬੂ ਉੱਦਾਂ ਦੀ ਹੋਆ। ਉਹ ਸੰਤ ਮਹਾਤਮਾ ਹੈਰਾਨ ਹੁੰਦਾ ਵੀ ਮੇਰੇ ਇਹ ਨੁਸਖੇ ਕੰਮ ਕਿਉਂ ਨਹੀਂ ਕਰ ਰਹੇ। ਉਹ ਕਹਿੰਦਾ ਠੀਕ ਆ ਜੀ, ਕੱਲ੍ਹ ਮੈਂ ਆਪ ਤੁਹਾਡੇ ਪਿੰਡ ਆਊਂਗਾ ਤੇ ਮੈਂ ਖੂਹ ਦੀ ਜਿਹੜੀ ਹਾਲਤ ਆ ਉਹ ਦੇਖੂੰਗਾ ਤੇ ਇਹਦਾ ਮੈਂ ਦੇਖੂੰਗਾ ਮੌਕੇ ਤੇ ਵੀ ਕੀ ਹੱਲ ਹੋ ਸਕਦਾ। ਪਿੰਡ ਵਾਲੇ ਹੁਣ ਫੇਰ ਖੁਸ਼ੀ-ਖੁਸ਼ੀ ਵਾਪਸ ਆ ਜਾਂਦੇ ਆ ਵੀ ਹੁਣ ਸੰਤ ਮਹਾਤਮਾ ਆਪ ਆਊਗਾ ਉੱਥੇ ਤੇ ਸਾਡਾ ਜਿਹੜਾ ਇਹ ਮਸਲਾ ਹੱਲ ਹੋ ਜਾਊਗਾ। ਅਗਲੇ ਦਿਨ ਜਦੋਂ ਸੰਤ ਮਹਾਤਮਾ ਉੱਥੇ ਪਹੁੰਚਦਾ, ਉਹ ਖੂਹ ਨੂੰ ਦੇਖਦਾ ਵਾ ਤੇ ਖੂਹ ਦੇ ਵਿੱਚ ਜਦੋਂ ਉਹ ਝਾਤੀ ਮਾਰਦਾ, ਦੇਖਦਾ ਕਿ ਜਿਹੜੇ ਤਿੰਨ ਕੁੱਤਿਆਂ ਦੀ ਉਹ ਪਿੰਡ ਵਾਲੇ ਗੱਲ ਕਰਦੇ ਸੀ ਉਹ ਤਾਂ ਅੰਦਰ ਹੀ ਸੀਗੇ, ਵੀ ਉਹ ਤਾਂ ਉਹਨਾਂ ਨੇ ਬਾਹਰ ਹੀ ਨਹੀਂ ਕੱਢੇ। ਉਹ ਪਿੰਡ ਵਾਲਿਆਂ ਨੂੰ ਪੁੱਛਦਾ ਵੀ ਜਿਹੜੇ ਕੁੱਤੇ ਮਰੇ ਸੀ ਉਹ ਤੁਸੀਂ ਬਾਹਰ ਨਹੀਂ ਸੀ ਕੱਢੇ? ਪਿੰਡ ਵਾਲੇ ਜਵਾਬ ਦਿੰਦੇ ਆ ਵੀ ਸੰਤ ਜੀ, ਤੁਸੀਂ ਇਹ ਗੱਲ ਤਾਂ ਸਾਨੂੰ ਦੱਸੀ ਹੋਈ ਨਹੀਂ ਸੀ ਵੀ ਕੁੱਤੇ ਬਾਹਰ ਵੀ ਕੱਢਣੇ ਸੀ।
ਹੁਣ ਸੰਤ ਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਹੱਸੇ ਜਾਂ ਉਹਨਾਂ ਨੂੰ ਗੁੱਸਾ ਕਰੇ। ਉਹ ਕਹਿੰਦਾ, ਉਹ ਕਮਲਿਓ, ਪਹਿਲਾਂ ਜਿਹੜੀ ਜੜ੍ਹ ਆ ਬਿਮਾਰੀ ਦੀ ਉਹ ਤਾਂ ਖਤਮ ਕਰ ਲੈਂਦੇ, ਬਾਕੀ ਨੁਸਖਿਆਂ ਨੇ ਤਾਂ ਹੀ ਕੰਮ ਕਰਨਾ ਸੀ। ਤੁਸੀਂ ਕੁੱਤੇ ਹੀ ਨਹੀਂ ਬਾਹਰ ਕੱਢੇ ਤੇ ਬਦਬੂ ਕਿੱਦਾਂ ਜਾਊਗੀ? ਤੇ ਬਾਅਦ ਦੇ ਵਿੱਚ ਪਿੰਡ ਵਾਲਿਆਂ ਨੂੰ ਵੀ ਆਪਣੀ ਅਕਲ ਤੇ ਥੋੜ੍ਹਾ ਜਿਹਾ ਪਛਤਾਵਾ ਹੁੰਦਾ ਵੀ ਇਹ ਗੱਲ ਤਾਂ ਅਸੀਂ ਸੋਚੀ ਵੀ ਨਹੀਂ ਵੀ ਕੁੱਤੇ ਤਾਂ ਬਾਹਰ ਕੱਢਣੇ ਹੀ ਪੈਣੇ ਸੀ, ਵੀ ਤਾਂ ਹੀ ਬਦਬੂ ਜਾਣੀ ਸੀ। ਅਸੀਂ ਤਾਂ ਲਕੀਰ ਦੇ ਫਕੀਰ ਬਣੇ ਰਹੇ ਵੀ ਸੰਤ ਮਹਾਤਮਾ ਨੇ ਜੋ ਜੋ ਕਿਹਾ ਉਹੀ ਕਰਦੇ ਰਹੇ, ਪਰ ਜੜ੍ਹ ਤਾਂ ਬਾਹਰ ਕੱਢੀ ਨਹੀਂ। ਸੋ ਦੋਸਤੋ, ਕਹਾਣੀ ਇਹੀ ਸਿਖਾਉਂਦੀ ਆ ਵੀ ਅਸੀਂ ਵੀ ਇੱਦਾਂ ਹੀ ਕਰਦੇ ਹਾਂ। ਅਸੀਂ ਆਪਣੇ ਮਨ ਦੇ ਅੰਦਰੋਂ ਮਾੜੇ ਖਿਆਲ, ਦੂਜਿਆਂ ਪ੍ਰਤੀ ਮਾੜੀ ਸੋਚ, ਦੂਜਿਆਂ ਦੀ ਨਿੰਦਾ ਚੁਗਲੀ, ਇਹ ਸਾਰਾ ਕੁਝ ਖਤਮ ਨਹੀਂ ਕਰਦੇ ਆਪਣੇ ਅੰਦਰੋਂ, ਪਰ ਪਰਮਾਤਮਾ ਦਾ ਨਾਮ ਲਈ ਜਾਂਦੇ ਹਾਂ, ਸਿਮਰਨ ਕਰੀ ਜਾਂਦੇ ਹਾਂ, ਉਹਨੂੰ ਧਿਆਈ ਜਾਂਦੇ ਹਾਂ ਆਪਣੇ ਆਪਣੇ ਤਰੀਕੇ ਦੇ ਨਾਲ, ਪਰ ਸੋਚ ਚੰਗੀ ਨਹੀਂ ਰੱਖਦੇ। ਸੋ ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਨਿਖਾਰਨ ਦੀ ਲੋੜ ਆ, ਆਪਣੇ ਵਿੱਚੋਂ ਮਾੜੇ ਵਿਚਾਰ ਬਾਹਰ ਕੱਢਣ ਦੀ ਲੋੜ ਆ, ਤਾਂ ਜਿਹੜੀ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਆ ਉਹ ਸਾਡੇ ਅੰਦਰ ਵੀ ਫੈਲੂਗੀ ਤੇ ਬਾਹਰ ਵੀ ਫੈਲੂਗੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਮਿਲਦਾ ਜੀ।